ਸੁਨੀਤਾ ਵਿਲੀਅਮਜ਼ ਧਰਤੀ ਉੱਤੇ ਆ ਗਈ ਹੈ। ਉਹ 9 ਕੁ ਮਹੀਨੇ ਪਹਿਲਾਂ ਆਪਣੇ ਇੱਕ ਸਾਥੀ ਨਾਲ ਬੋਇੰਗ ਦੇ ਸਟਾਰਲਾਈਨਰ ਪੁਲਾੜ ਯਾਨ ਰਾਹੀਂ ਲਗਭਗ ਧਰਤੀ ਤੋਂ 400 ਕਿਲੋਮੀਟਰ ਉੱਪਰ ਅੰਤਰਰਾਸ਼ਟਰੀ ਸਪੇਸ ਸਟੇਸ਼ਨ ਉੱਤੇ ਗਈ ਸੀ। 8 ਦਿਨਾਂ ਬਾਅਦ ਉਸ ਦੀ ਧਰਤੀ ਉੱਤੇ ਵਾਪਸੀ ਹੋਣੀ ਸੀ, ਪਰ ਸਟਾਰਲਾਈਨਰ ਵਿੱਚ ਤਕਨੀਕੀ ਖਰਾਬੀ ਕਾਰਨ ਉਹ ਵਾਪਸ ਨਹੀਂ ਸੀ ਆ ਸਕੀ ਅਤੇ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਉੱਤੇ ਹੀ ਰੁਕ ਗਈ ਸੀ। ਸੁਨੀਤਾ ਅਤੇ ਉਸ ਦੇ ਸਾਥੀ ਵਿਲਮੋਰ ਦੀ ਇਹ ਵਾਪਸੀ ਬੇਹੱਦ ਲੰਮੀ ਹੁੰਦੀ ਗਈ ਸੀ। ਦੁਨੀਆ ਭਰ ਦੇ ਲੋਕਾਂ ਦੀਆਂ ਨਜ਼ਰਾਂ ਇਹਨਾਂ ਉੱਤੇ ਲੱਗੀਆਂ ਹੋਈਆਂ ਸਨ। ਅੱਜ ਵੱਖ-ਵੱਖ ਦੇਸ਼ਾਂ ਦੇ ਸੈਂਕੜੇ ਹੀ ਪੁਲਾੜ ਯਾਤਰੀ ਆਪਣੇ ਮਿੱਥੇ ਹੋਏ ਨਿਸ਼ਾਨਿਆਂ ਨੂੰ ਲੈ ਕੇ ਪੁਲਾੜ ਦੀ ਖੋਜ ਵਿੱਚ ਲੱਗੇ ਹੋਏ ਹਨ। ਦਹਾਕਿਆਂ ਤੋਂ ਇਸ ਨਿਰੰਤਰ ਖੋਜ ਨੇ ਅਨੇਕਾਂ ਹੀ ਅਜਿਹੀਆਂ ਪ੍ਰਾਪਤੀਆਂ ਕੀਤੀਆਂ ਹਨ, ਜਿਨ੍ਹਾਂ ਸਦਕਾ ਦੁਨੀਆ ਪੂਰੀ ਤਰ੍ਹਾਂ ਬਦਲ ਗਈ ਹੈ। ਪੁਲਾੜ ਵਿੱਚ ਹੁੰਦੀਆਂ ਵਿਗਿਆਨਕ ਖੋਜਾਂ ਨੇ ਜਿਵੇਂ ਧਰਤੀ ਉੱਤੇ ਰਹਿਣ ਵਾਲੇ ਲੋਕਾਂ ਦੀ ਜੀਵਨ ਸ਼ੈਲੀ ਹੀ ਬਦਲ ਦਿੱਤੀ ਹੋਵੇ। ਕੋਈ ਵੀ ਖੇਤਰ ਪੁਲਾੜ ਵਿੱਚ ਹੋਈਆਂ ਖੋਜਾਂ ਦੇ ਪ੍ਰਭਾਵ ਅਧੀਨ ਹੋਈਆਂ ਇਨਕਲਾਬੀ ਤਬਦੀਲੀਆਂ ਤੋਂ ਅਛੂਤਾ ਨਹੀਂ ਰਿਹਾ। ਭਾਰਤ ਨੇ ਵੀ ਇਹਨਾਂ ਖੋਜਾਂ ਵਿੱਚ ਵੱਡੀਆਂ ਪ੍ਰਾਪਤੀਆਂ ਕੀਤੀਆਂ ਹਨ। ਇਸਰੋ ਨੇ ਵੀ ਚੰਦਰਮਾ ਅਤੇ ਮੰਗਲ ਗ੍ਰਹਿ ਤੱਕ ਪਹੁੰਚਣ ਦਾ ਪੂਰਾ ਯਤਨ ਕੀਤਾ ਹੈ ਅਤੇ ਇਸ ਦਿਸ਼ਾ ਵਿੱਚ ਮਾਣਯੋਗ ਪ੍ਰਾਪਤੀਆਂ ਵੀ ਹਾਸਿਲ ਕੀਤੀਆਂ ਹਨ। ਅੱਜ ਦੁਨੀਆ ਭਰ ਵਿੱਚ ਹਜ਼ਾਰਾਂ ਹੀ ਵੱਡੇ ਵਿਗਿਆਨੀ ਦਿਨ-ਰਾਤ ਇਹਨਾਂ ਯਤਨਾਂ ਵਿੱਚ ਲੱਗੇ ਹੋਏ ਹਨ। ਇਹਨਾਂ ਵਿੱਚ ਹੀ ਭਾਰਤੀ ਮੂਲ ਦੀ ਅਮਰੀਕੀ ਨਾਗਰਿਕ ਸੁਨੀਤਾ ਵਿਲੀਅਮਜ਼ ਹੈ, ਜਿਸ ਦੀ ਅੱਜ ਚਰਚਾ ਹਰ ਪਾਸੇ ਹੋ ਰਹੀ ਹੈ। ਇਸ ਦਾ ਵੱਡਾ ਕਾਰਨ ਉਸ ਦੇ ਅਤੇ ਵਿਲਮੋਰ ਦੇ 8 ਦਿਨਾਂ ਲਈ ਪੁਲਾੜ ਦੀ ਯਾਤਰਾ ਉੱਤੇ ਜਾਣ ਤੋਂ ਬਾਅਦ 9 ਮਹੀਨਿਆਂ ਤੋਂ ਵੀ ਵਧੇਰੇ ਸਮੇਂ ਤੱਕ ਅੰਤਰਰਾਸ਼ਟਰੀ ਸਪੇਸ ਸਟੇਸ਼ਨ ਉੱਤੇ ਹੀ ਰਹਿਣ ਲਈ ਮਜਬੂਰ ਹੋਣਾ ਵੀ ਸੀ। ਇੰਤਜ਼ਾਰ ਦੇ ਸਮੇਂ ਨੇ ਦੁਨੀਆ ਭਰ ਦਾ ਧਿਆਨ ਇੱਧਰ ਖਿੱਚਿਆ ਅਤੇ ਹਰ ਦਿਨ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਪੁਲਾੜ ਯਾਤਰੀਆਂ ਦੀ ਚਰਚਾ ਹੁੰਦੀ ਰਹੀ। ਉੱਥੇ ਬਿਤਾਏ ਆਪਣੇ 286 ਦਿਨਾਂ ਵਿੱਚ ਉਹਨਾਂ ਨੇ ਧਰਤੀ ਦੀ 4576 ਵਾਰ ਪਰਿਕਰਮਾ ਕੀਤੀ। ਇੰਨਾ ਲੰਮਾ ਸਮਾਂ ਪੁਲਾੜ ਵਿੱਚ ਬਿਤਾ ਸਕਣਾ ਜਿੱਥੇ ਇੱਕ ਵੱਡੀ ਪ੍ਰਾਪਤੀ ਹੈ, ਉੱਥੇ ਹੀ ਇਸ ਨਾਲ ਖੋਜ ਦੇ ਅਨੇਕਾਂ ਹੋਰ ਰਸਤੇ ਵੀ ਖੁੱਲ੍ਹੇ ਹਨ ਕਿ ਕਿਸ ਤਰ੍ਹਾਂ ਪੁਲਾੜ ਵਿੱਚ ਲੰਮਾ ਸਮਾਂ ਬਿਤਾਇਆ ਜਾ ਸਕਦਾ ਹੈ ਅਤੇ ਕਿਸ ਤਰ੍ਹਾਂ ਇਹਨਾਂ ਯਾਤਰਾਵਾਂ ਨੂੰ ਹੋਰ ਸੁਰੱਖਿਅਤ ਅਤੇ ਲਾਭਕਾਰੀ ਬਣਾਇਆ ਜਾ ਸਕਦਾ ਹੈ। ਕਿਵੇਂ ਪੁਲਾੜ ਸਟੇਸ਼ਨਾਂ ਤੋਂ ਅੱਗੇ ਹੋਰ ਗ੍ਰਹਿਾਂ ਨੂੰ ਛੋਹ ਕੇ ਨਵੀਆਂ ਖੋਜਾਂ ਕੀਤੀਆਂ ਜਾ ਸਕਦੀਆਂ ਹਨ। ਇਹ ਕੰਮ ਤਾਂ ਪੁਲਾੜ ਵਿਗਿਆਨੀਆਂ ਦੇ ਜ਼ਿੰਮੇ ਹੈ ਕਿ ਉਹ ਸੁਨੀਤਾ ਵਿਲੀਅਮਜ਼ ਅਤੇ ਵਿਲਮੋਰ ਦੀ ਇਸ ਲੰਮੀ ਯਾਤਰਾ ਦਾ ਵੱਧ ਤੋਂ ਵੱਧ ਲਾਭ ਕਿਵੇਂ ਲੈਣ ਦੇ ਸਮਰੱਥ ਹੋ ਸਕਦੇ ਹਨ। ਪਰ ਇਹ ਘਟਨਾ ਮਨੁੱਖੀ ਧੀਰਜ।